Moga ਦੇ ਪਿੰਡ ਕੋਟ ਸਦਰ ਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ, ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 7 ਜ਼ਖਮੀ ਹੋ ਗਏ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਹਿਬ ਸਥਿਤ ਹੈ, ਤਾਂ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ, ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ, ਪਰ ਉਸੇ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ।
ਪਤਾ ਹੀ ਨਹੀਂ ਲੱਗਾ ਜੀ ਕਿਤੇ, ਪਤਾ ਹੀ ਨਹੀਂ ਲੱਗਾ ਕੋਈ ਕਿਵੇਂ ਲੱਗ ਗਈ ਨਾਲ ਪਾਸ।
ਕੀ ਕੋਈ ਪ੍ਰੋਗਰਾਮ ਸੀਗਾ ਜੀ?
ਹਾਂਜੀ, ਨਗਰ ਕੀਰਤਨ ਸੀ ਜੀ।
ਕਾਹਦੇ 'ਚ ਆਇਆ ਕਰੰਟ ਜੀ?
ਬਸ ਪਾਲਕੀ 'ਚ ਹੀ ਆ ਗਿਆ, ਗੱਡੀ ਦੀ ਤਾਰ ਤੂਰ ਪਤਾ ਨਹੀਂ ਕਿਵੇਂ ਲੱਗ ਲੁੱਗ ਗਈ ਕਿਤੇ।
ਪਤਾ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣੇ।
ਹਾਂਜੀ।
ਅੱਜ ਘਟਨਾ ਵਾਪਰੀ ਵੀ ਨਗਰ ਕੀਰਤਨ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਭਾਣਾ ਵਰਤੀਚ ਗਿਆ। ਬਹੁਤ ਭਾਣਾ ਵਰਤੀਚਾ ਮਾਲਕ ਨੇ ਹੱਥ ਦੇ ਕੇ ਰੱਖਿਆ।
ਕੀ ਘਟਨਾ ਕਿਵੇਂ ਵਾਪਰੀ ਜੀ? ਕਰੰਟ ਆ ਗਿਆ ਸੀ?
ਕਰੰਟ ਆ ਗਿਆ ਸੀਗਾ।
ਕਾਹਦੇ 'ਚ ਜੀ?
ਗੱਡੀ 'ਚ ਜੀ।
ਜਿਹੜੇ 'ਚ ਮਹਾਰਾਜ
ਹਾਂਜੀ, ਜਿਹਦੇ ਪਾਲਕੀ ਸਾਹਿਬ ਸੀਗਾ।
ਤੇ ਕਿੱਦਾਂ ਮਰੀਜ਼ ਹੁਣ ਆਪਣੇ ਠੀਕ ਆ?
ਮਰੀਜ਼ ਠੀਕ ਹੈ ਜੀ, ਅੱਗੇ ਨਾਲੋਂ ਫਰਕ ਹੀ ਹੈ।
ਇੱਥੋਂ ਕੋੜੀ ਸਿੱਖਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਹੈ। ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕੱਢ ਰਹੇ ਸੀਗੇ ਤੇ ਉੱਥੋਂ ਇਲੈਕਟ੍ਰਿਕ ਸ਼ੌਕ ਲੱਗਣ ਦੇ ਨਾਲ ਦੋ ਬੰਦਿਆਂ ਦੀ ਮੌਤ ਹੋ ਗਈ ਤੇ 7 ਬੈਡਲੀ ਇੰਜਰਡ ਹੋਏ।
ਸਰ, ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਉਹਨਾਂ ਦੀ?
ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ, ਠੀਕ ਹੈਗੇ ਆ, ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ।
ਸਰ, ਮਰਨ ਵਾਲਿਆਂ ਵਿੱਚ ਕੌਣ ਕੌਣ ਆ?
ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ, ਇੱਕ ਲੜਕਾ ਸੀ।
ਉਹਨਾਂ ਦੀਆਂ ਡੈੱਡ ਬੋਡੀਆਂ ਸਰ?
ਉਹ ਉਹਨਾਂ ਦੇ ਘਰ ਦੇ ਲੈ ਗਏ।
ਉੱਥੋਂ ਡਿਕਲੇਅਰ ਡੈਥ ਉੱਥੋਂ ਹੀ ਹੋਈ ਹੋਈ ਸੀ ਉਹਨਾਂ ਦੀ।
ਡੈਥ ਉੱਥੋਂ, ਹਾਂ, ਡੈਥ ਉੱਥੇ ਹੀ ਹੋ ਗਈ ਸੀ। ਉਹ ਜਦੋਂ ਹਸਪੀਟਲ ਲੈ ਗਏ, ਜਿਵੇਂ ਆਪਾਂ ਰੋਡ ਸਾਈਡ ਜਿਹੜੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਨਾਲ ਹੀ ਉਹਨਾਂ ਨੂੰ ਤਾਂ ਲੈ ਗਏ।